ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Iska Bal nahi is haath, ਕਰਨ ਕਰਾਵਣ ਸਰਬ ਕੋ ਨਾਥ। ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜਾ ਇਹ ਜੀਵ ਹੈ, ਜਿਹੜਾ ਇਹਦਾ ਬਲ, ਇਹਦੀ ਜਿਹੜੀ ਸ਼ਕਤੀ ਹੈ, ਇਹਦੇ ਹੱਥ ਵਿੱਚ ਨਹੀਂ ਹੈ। ਹੁਣ ਇਹ ਸ਼ਕਤੀ ਫਿਰ ਕਿਸ ਦੇ ਹੱਥ ਵਿੱਚ ਹੈ? ਜਿਹੜਾ ਇਸ ਦਾ ਮੂਲ ਹੈ, ਜਿਹੜਾ ਹਿਰਦੇ ਵਿੱਚ ਨਿਵਾਸ ਕਰਨ ਵਾਲਾ ਹੈ, ਜਿਹਨੂੰ ਪਾਤਾਲ ਕੇ ਵਾਸੀ ਕਿਹਾ ਗਿਆ ਹੈ, ਉਹਦੇ ਹੱਥ ਵਿੱਚ ਹੈ ਕਿ ਉਸ ਨੇ ਇਸ ਸਰੀਰ ਦੁਆਰਾ ਕਿਹੜਾ ਕੰਮ ਇਹ ਤੋਂ ਕਰਾਉਣਾ ਹੈਗਾ। ਕਈ ਵਾਰ ਮਨ ਤੇ ਬੁੱਧੀ ਨਹੀਂ ਚਾਹੁੰਦੇ ਆ ਕੋਈ ਕੰਮ ਕਰਨਾ, ਪਰ ਅੰਦਰ ਵਾਲਾ ਹੌਸਲਾ ਕਰਕੇ ਉਹ ਇਹ ਤੋਂ ਕੰਮ ਕਰਾ ਲੈਂਦਾ ਹੈ। ਇਸ ਕਰਕੇ ਕਈ ਵਾਰ ਕੰਮ ਇਹ ਤੋਂ ਚੰਗੇ ਵੀ ਹੋ ਜਾਂਦੇ ਆ, ਕਈ ਵਾਰ ਗਲਤ ਵੀ ਹੋ ਜਾਂਦੇ ਹਨ। ਪਰ ਜਿਹੜਾ ਅੰਦਰ ਵਾਲਾ ਹੈ, ਉਹਦੇ ਵੀ ਅੱਗੇ ਅੰਦਰ ਵਾਲੇ ਨੂੰ ਨਾਥ ਕਿਹਾ ਗਿਆ ਹੈ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ। ਹੁਣ ਇਹ ਜਿਹੜਾ ਅੰਦਰ ਵਾਲਾ, ਇਹਨੂੰ ਨਾਥ ਕਿਹਾ ਗਿਆ ਹੈ, ਜਿਹੜਾ ਰਿੱਧੀ ਸਿੱਧੀ ਦਾ ਗਿਆਨ ਇਹ ਲੈਂਦਾ ਹੈ, ਇਹ ਅਵਰਾ ਸਾਧ ਹੈ। ਪਰ ਇਸ ਤੋਂ ਉੱਪਰ ਜਿਹੜਾ ਹੈ ਉਹ ਸਰਬ ਕੋ ਨਾਥ ਹੈ, ਉਹ ਹੁਕਮ ਨੂੰ ਕਿਹਾ ਗਿਆ ਹੈ। ਇਸ ਕਰਕੇ ਬਚਨ ਆਇਆ ਕਿ ਕਰਨ ਕਰਾਵਣ ਸਰਬ ਕੋ ਨਾਥ, ਸਾਰਿਆਂ ਤੋਂ ਜੋ ਕਰਾਉਣ ਵਾਲਾ ਹੈਗਾ ਉਹ ਹੁਕਮ ਹੈ। ਇਸੇ ਕਰਕੇ ਹੁਕਮ ਵਿੱਚ ਸਾਰਾ ਕੁਝ ਹੋਣ ਕਰਕੇ ਨਾ ਪਾਪ ਆ, ਨਾ ਪੁੰਨ ਆ, ਨਾ ਦੁੱਖ ਆ, ਨਾ ਸੁੱਖ ਆ, ਨਾ ਲਾਭ ਆ, ਨਾ ਹਾਨੀ ਆ। ਪਰ ਆਪਣੇ ਮਨ ਕਰਕੇ ਹੀ ਆਪਾਂ ਇਹ ਸਾਰੀਆਂ ਚੀਜ਼ਾਂ ਮੰਨਦੇ ਹਾਂ। ਇਸੇ ਕਰਕੇ ਗੁਰਬਾਣੀ ਵਿੱਚ ਬਚਨ ਆਇਆ ਹੈ, ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੈ ਸੋ ਜਨ ਪਾਵਈ। ਭਾਵ ਸੱਚ ਸਾਰਿਆਂ ਦਾ, ਸਾਰਿਆਂ ਨੂੰ ਚਲਾਉਣ ਵਾਲਾ ਹੈ, ਸਭ ਤੋਂ ਉੱਤੇ ਹੈ, ਤੇ ਜਿਸ ਨੂੰ ਇਸ ਦੀ ਸਮਝ ਆ ਜਾਂਦੀ ਹੈ, ਜੇ ਤੇ ਉਹ ਬਖਸ਼ਿਸ਼ ਹੁੰਦੀ ਹੈ, ਉਹਨੂੰ ਇਹਦੀ ਸਮਝ ਆਉਂਦੀ ਹੈ। ਆਗਿਆਕਾਰੀ ਬਪੁਰਾ ਜੀਉ, ਜੋ ਤਿਸ ਭਾਵੈ ਸੋਈ ਫੁਨ ਥੀਓ। ਹੁਣ ਇਹ ਜਿਹੜਾ ਆਗਿਆਕਾਰੀ ਹੈ, ਜਿਹੜਾ ਜੀਉ ਹੈ, ਜਿਹੜਾ ਧਿਆਨ ਹੈ, ਜਿਹੜਾ ਮਨ ਹੈ, ਉਹ ਆਗਿਆਕਾਰੀ ਹੈ। ਪਰ ਆਪਣੀ ਮਨ ਮਰਜ਼ੀ ਵਿੱਚ ਚੱਲਣ ਕਰਕੇ ਇਹ ਆਗਿਆਕਾਰੀ ਨਹੀਂ ਰਹਿੰਦਾ ਹੈਗਾ ਇਹ। ਇਸ ਕਰਕੇ ਇਹ ਦੁਖੀ ਵੀ ਹੈ। ਅਗਿਆਨਤਾ ਵਿੱਚ ਇਹ ਮੰਨਦਾ ਕਿ ਮੈਂ ਕੁਛ ਕਰਦਾ, ਪਰ ਅਸਲ ਵਿੱਚ ਇਹ ਕਰਦਾ ਕੁਰਦਾ ਕੁਛ ਨਹੀਂ ਹੈ, ਨਾ ਇਹ ਤੋਂ ਕੁਛ ਹੋ ਸਕਦਾ ਹੈ। ਤੇ ਇਸ ਕਰਕੇ ਇਹ ਆਗਿਆਕਾਰੀ ਹੈ, ਤੇ ਜੋ ਇਹਦਾ ਮੂਲ ਇਹ ਤੋਂ ਕਰਾਉਂਦਾ, ਇਹ ਤੋਂ ਉਹੀ ਹੁੰਦਾ ਹੈ। ਤੇ ਜਿਹੜਾ ਮੂਲ ਅੱਗੇ ਉਹ ਹੁਕਮ ਵਿੱਚ ਚੱਲਣ ਕਰਕੇ ਜਿਵੇਂ ਜਿਵੇਂ ਉਹਨੂੰ ਹੁਕਮ ਹੁੰਦਾ ਹੈ, ਉਸ ਤਰ੍ਹਾਂ ਉਹ ਕਰਦਾ ਹੈ। ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਹਰ ਜੀਉ ਭਾਵੈ ਸੋਈ ਜੀਉ ਕਰਨ। ਭਾਵ ਜਿਸ ਤਰ੍ਹਾਂ ਹੀ ਹੁਕਮ ਹੁੰਦਾ ਹੈ, ਜਿਸ ਤਰ੍ਹਾਂ ਹੁਕਮ ਨੂੰ ਭਾਉਂਦਾ ਹੈ, ਤੇ ਜੀਉ ਅੱਗੇ ਜਿਹੜਾ ਹੈਗਾ ਇਹ ਸਰੀਰ ਤੋਂ ਕੰਮ ਲੈਂਦਾ ਹੈ। ਪਰ ਅਗਿਆਨਤਾ ਵਿੱਚ ਇਹ ਮੰਨਦਾ ਕਿ ਮੈਂ ਕੁਛ ਕਰ ਸਕਦਾ ਹਾਂ। ਕਬੂ ਊਚ ਨੀਚ ਮੈਂ ਬਸੈ, ਕਬੂ ਸੋਗ ਹਰਖ ਰੰਗ ਹਸੈ। ਕਦੀ ਤਾਂ ਆਪਣੇ ਆਪ ਨੂੰ ਉੱਚਾ ਮੰਨ ਲੈਂਦਾ ਹੈ, ਭਾਵ ਕਿ ਮੈਂ ਬਹੁਤ ਚੰਗਾ ਹਾਂ, ਤੇ ਕਦੀ ਇਹ ਵੀ ਇਸ ਕਰਕੇ ਮੰਨਦਾ ਕਿ ਹੁਕਮ ਦਾ ਵਿਰੋਧ ਜਦੋਂ ਕਰਦਾ ਹੈ, ਆਪਣੀ ਮਨਮਰਜ਼ੀ ਪਿੱਛੇ ਚੱਲਦਾ ਹੈ ਤੇ ਆਪਣੇ ਆਪ ਨੂੰ ਉੱਚ ਮੰਨ ਲੈਂਦਾ ਹੈ, ਜੇ ਹੁਕਮ ਵਿੱਚ ਚੱਲਦਾ ਤੇ ਆਪਣੇ ਆਪ ਨੂੰ ਨੀਚ ਮੰਨ ਲੈਂਦਾ ਹੈ। ਹੁਣ ਊਚ ਨੀਚ ਤਾਂ ਇੱਥੇ ਇਹ ਹੈ ਕਿ ਜੇ ਕੋਈ ਹੁਕਮ ਵਿੱਚ ਚੱਲਦਾ ਹੈ ਤਾਂ ਉਹ ਉੱਚ ਹੈ, ਤੇ ਜੇ ਨਹੀਂ ਚੱਲਦਾ ਤਾਂ ਨੀਚ ਹੈਗਾ। ਇਸ ਕਰਕੇ ਗੁਰਬਾਣੀ ਨੂੰ ਸਮਝਣ ਦਾ ਹੀ ਵਿਸ਼ਾ ਹੈ। ਜੇ ਕੋਈ ਸਮਝ ਰਿਹਾ ਤਾਂ ਉਹ ਊਚ ਹੈ, ਜੇ ਨਹੀਂ ਸਮਝ ਰਿਹਾ ਤਾਂ ਨੀਚ ਹੈਗਾ। ਗੁਰਬਾਣੀ ਨੂੰ ਨਾ ਸਮਝਣ ਕਰਕੇ ਕਦੀ ਸੋਗ ਤੇ ਹਰਖ ਨੂੰ ਮੰਨਦਾ ਹੈਗਾ, ਕਦੀ ਉਦਾਸ ਹੋ ਜਾਂਦਾ ਹੈ, ਕਦੀ ਖੁਸ਼ ਹੋ ਜਾਂਦਾ ਹੈ ਤੇ ਕਦੀ ਹੱਸਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਖਾਣਾ ਪੀਣਾ ਸੌਣਾ ਹੱਸਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਭਾਵੇਂ ਇਹਨੂੰ ਖਾਣਾ ਪੀਣਾ ਸੌਣਾ ਹੱਸਣਾ ਇਹੋ ਯਾਦ ਹੈ, ਪਰ ਜਿਹੜੇ ਕੰਮ ਲਈ ਆਇਆ ਹੈ ਉਹ ਇਹਨੂੰ ਭੁੱਲਿਆ ਹੋਇਆ ਹੈ, ਤੇ ਇਸ ਕਰਕੇ ਖੁਆਰ ਵੀ ਹੋ ਰਿਹਾ ਹੈ। ਕਬੂ ਨਿੰਦ ਚਿੰਦ ਵਿਵਹਾਰ, ਕਬੂ ਊਬ ਆਕਾਸ ਪਿਆਲ। ਕਦੀ ਤਾਂ ਇਹ ਹੁਕਮ ਦਾ ਵਿਰੋਧ ਕਰਨ ਕਰਕੇ, ਇਹ ਹੁਕਮ ਦੀ ਵਿੱਚ ਬੇਵਿਸ਼ਵਾਸੀ ਕਰਕੇ ਇਹ ਹੁਕਮ ਦੀ ਨਿੰਦਾ ਕਰਦਾ ਹੈ, ਭਾਵ ਸੱਚ ਦੀ ਨਿੰਦਾ ਕਰਦਾ ਹੈ, ਤੇ ਇਸ ਕਰਕੇ ਜਿਹੜਾ ਵਿਵਹਾਰ ਹੈ ਇਹਦਾ ਉਹ ਚਿੰਤਾ ਵਾਲਾ ਹੈ, ਦੁਖੀ ਰਹਿੰਦਾ ਹੈ, ਕਿਉਂਕਿ ਹੁਕਮ ਨੂੰ ਇਹ ਆਪਣੇ ਹਿੱਤ ਵਿੱਚ ਨਹੀਂ ਮੰਨਦਾ। ਇਸ ਕਰਕੇ ਹੁਕਮ ਦੀ ਨਿੰਦਾ ਕਰਦਾ ਹੈ, ਉਹਦੇ ਕਰਕੇ ਇਹਦਾ ਜਿਹੜਾ ਵਿਵਹਾਰ ਹੈ ਉਹ ਚਿੰਤਾ ਵਾਲਾ ਬਣਿਆ ਰਹਿੰਦਾ ਹੈ। ਤੇ ਕਦੀ ਇਹ ਆਪਣੇ ਆਪ ਨੂੰ ਹੰਕਾਰੀ ਬਣਾ ਕੇ ਬਹੁਤ ਵੱਡਾ ਸਮਝ ਲੈਂਦਾ ਹੈ, ਤੇ ਕਦੀ ਕਦੀ ਨਿਮਰਤਾ ਵਿੱਚ ਆ ਕੇ ਆਪਣੇ ਆਪ ਨੂੰ ਸਭ ਤੋਂ ਛੋਟਾ ਸਮਝਦਾ ਹੈ। ਪਿਆਲ ਦਾ ਭਾਵ ਛੋਟਾ ਮੰਨਦਾ ਹੈ। ਆਕਾਸ਼ ਦਾ ਮਤਲਬ ਜਿਵੇਂ ਸੁਮੇਰ ਪਰਬਤ ਕਿਹਾ ਗਿਆ ਪਹਿਲੇ, ਇਸ ਤਰ੍ਹਾਂ ਇਹ ਆਪਣੇ ਆਪ ਨੂੰ ਬਹੁਤ ਵੱਡਾ ਮੰਨ ਲੈਂਦਾ, ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਏਤਾ ਗੱਭ ਅਸਮਾਨ ਨਾ ਮਾਵਈ, ਭਾਵ ਐਡਾ ਵੱਡਾ ਹੰਕਾਰ ਕਿ ਜਿੰਨਾ ਆਕਾਸ਼ ਹੈਗਾ ਉਹਦੇ ਵਿੱਚ ਵੀ ਇਹ ਸਮਾਉਂਦਾ ਨਹੀਂ ਹੈਗਾ। ਇਸ ਤਰ੍ਹਾਂ ਕਦੀ ਆਪਣੇ ਆਪ ਨੂੰ ਭਾਵ ਬਹੁਤ ਵੱਡਾ ਮੰਨ ਲੈਂਦਾ ਹੈ ਤੇ ਕਦੀ ਨਿਮਰਤਾ ਵਿੱਚ ਆ ਜਾਂਦਾ ਹੈ। ਕਬੂ ਬੇਤਾ ਬ੍ਰਹਮ ਵਿਚਾਰ, ਨਾਨਕ ਆਪ ਮਿਲਾਵਣਹਾਰ। ਕਦੀ ਕਦੀ ਆਪਣੇ ਆਪ ਨੂੰ ਬ੍ਰਹਮ ਵਿਚਾਰ ਭਾਵ ਸੱਚ ਦੀ ਵਿਚਾਰ ਕਰਨ ਵਾਲਾ ਬ੍ਰਹਮ ਵੇਤਾ ਬਣ ਜਾਂਦਾ ਹੈ ਅਤੇ ਦੂਸਰਿਆਂ ਨੂੰ ਵੀ ਸੱਚ ਨਾਲ ਜਾਂ ਹੁਕਮ ਦੀ ਸਮਝ ਲੈਣ ਲਈ ਉਪਦੇਸ਼ ਕਰਦਾ ਹੈ ਕਿ ਤੁਸੀਂ ਵੀ ਸੱਚ ਨਾਲ ਮਿਲੋ। ਇਸ ਤਰ੍ਹਾਂ ਨਾਨਕ ਜੀ ਕਹਿੰਦੇ ਹਨ ਕਿ ਕਦੀ ਕਦੀ ਇਹ ਬੇਤਾ ਬ੍ਰਹਮ ਵੇਤਾ ਬਣ ਜਾਂਦਾ ਤੇ ਦੂਸਰਿਆਂ ਨੂੰ ਮਿਲਾਉਣ ਵਾਲਾ ਬਣ ਜਾਂਦਾ ਹੈ।
ਕਬੂ ਨਿਰਤ ਕਰੈ ਬਹੁ ਭਾਂਤ, ਕਬੂ ਸੋਏ ਰਹੇ ਦਿਨ ਰਾਤ। ਜਿਵੇਂ ਕਿ ਗੁਰਬਾਣੀ ਦਾ ਬਚਨ ਆਇਆ,
ਕਹੀਐ ਕਿਰਤ ਨੱਚੇ ਸਭ ਕੋਇ।
ਆਪਣੀ ਸੋਚ ਕਰਕੇ ਹੀ ਸਾਰੇ ਜਿਹੜੇ ਜੀਵ ਹੈ ਉਹ ਨੱਚ ਰਹੇ ਹਨ। ਇਸ ਤਰ੍ਹਾਂ ਕਦੀ ਕਦੀ ਇਹ ਭਾਂਤ ਭਾਂਤ ਦੇ ਤਰੀਕਿਆਂ ਨਾਲ ਇਹ ਨਿਰਤ ਭਾਵ ਇਹਦੀ ਆਪਣੀ ਸੋਚ ਹੋਣ ਕਰਕੇ ਇਹ ਸੰਸਾਰ ਵਿੱਚ ਵਿਚਰਦਾ ਹੈ। ਤੇ ਕਦੀ ਕਦੀ ਅਗਿਆਨਤਾ ਕਰਕੇ ਦਿਨ ਰਾਤ, ਦਿਨ ਰਾਤ ਪੁਰਸਾਉਣ ਦਾ ਮਤਲਬ ਕਿ ਕੋਈ ਦਿਨ ਰਾਤ ਸੁੱਤਾ ਨਹੀਂ ਰਹਿੰਦਾ ਹੈ। ਇਸ ਦਾ ਮਤਲਬ ਇਹ ਹੈ ਅਗਿਆਨਤਾ ਕਰਕੇ ਸੋਇਆ ਰਹਿੰਦਾ ਹੈ, ਭਾਵ ਸੱਚ ਨੂੰ ਨਹੀਂ ਸਮਝਦਾ ਤੇ ਦੁਨੀਆ ਦੇ ਕੰਮਾਂ ਵਿੱਚ ਲੱਗਿਆ ਰਹਿੰਦਾ ਹੈ। ਕਿਉਂਕਿ ਗੁਰਬਾਣੀ ਜਿਹੜੀ ਹੈ ਇਹ ਸੋਣਾ ਜਿਹੜਾ ਆਪਣਾ ਦਿਨ ਰਾਤ ਸੌਣ ਜਾਗਣ ਨੂੰ ਨਹੀਂ ਮੰਨਦੀ। ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਜਾਗਤ ਕੋ ਸੂਤਾ ਕਹੇ ਸੂਤੇ ਕੋ ਜਾਗਤ, ਜੀਵਤ ਕੋ ਮੂਆ ਕਹੇ ਮੂਏ ਨਹੀਂ ਰੋਤੇ। ਹੁਣ ਭਾਵ ਜਿਹੜਾ ਸਤਿਗੁਰ ਜਾਗਤਾ ਹੈ ਦਿਓ, ਭੂਲੀ ਮਾਲਣੀ ਹੈ ਇਹੋ। ਇਹ ਬੁੱਧੀ ਜਿਹੜੀ ਭੁੱਲੀ ਹੋਈ ਹੈ, ਇਹ ਸੰਸਾਰੀ ਜਾਗਣ ਸੋਵਣ ਨੂੰ ਮੰਨਦੀ ਹੈ। ਨਹੀਂ ਤਾਂ ਗੁਰਬਾਣੀ ਦਾ ਵਚਨ ਹੈ ਜਾਗਣ ਸੋਵਣ ਬਹੁ ਪ੍ਰਕਾਰਾ। ਭਾਵ ਅਗਿਆਨਤਾ ਦੇ ਲੈਵਲ ਕੋਈ ਘੱਟ ਜਾਗਦਾ ਹੈ, ਕਿਸੇ ਨੂੰ ਘੱਟ ਅਗਿਆਨਤਾ, ਕਿਸੇ ਨੂੰ ਵੱਧ ਹੈ। ਇਸ ਤਰ੍ਹਾਂ ਜਿਹੜਾ ਇਹਦਾ ਜਾਗਣਾ ਸੋਵਣਾ ਹੈਗਾ ਉਹ ਬਹੁਤ ਤਰੀਕਿਆਂ ਬਹੁਤ ਜ਼ਿਆਦਾ ਹੈਗਾ, ਡਿਫਰੈਂਸ ਬਹੁਤ ਜ਼ਿਆਦਾ ਹੈਗੇ ਹਰੇਕ ਦੀ ਬੁੱਧੀ ਵਿੱਚ। ਕਿਉਂਕਿ ਜਿਹੜਾ ਜਾਗਤ ਕੋ ਸੂਤਾ ਕਹੇ, ਹੁਣ ਇਹ ਜਿਹੜਾ ਸਰੀਰ ਨੂੰ ਸੌਣਾ ਹੈਗਾ, ਹੁਣ ਇਹ ਜਿਹੜਾ ਸਰੀਰ ਦੇ ਸੌਣ ਨੂੰ ਗੁਰਬਾਣੀ ਸੌਣਾ ਨਹੀਂ ਮੰਨਦੀ। ਗੁਰਬਾਣੀ ਅਗਿਆਨਤਾ ਵਿੱਚ ਜਿਹੜਾ ਫਸਿਆ ਹੋਇਆ ਹੈ ਮਨ, ਉਹਨੂੰ ਸੁੱਤਾ ਮੰਨਦੀ ਹੈ, ਤੇ ਜਿਹੜਾ ਗਿਆਨ ਵੱਲ ਜਾ ਰਿਹਾ ਹੈ, ਸੱਚ ਨੂੰ ਸਮਝ ਰਿਹਾ, ਉਹਨੂੰ ਜਾਗਦਾ ਮੰਨਦੀ ਹੈ। ਇਸ ਕਰਕੇ ਬਚਨ ਹੈ ਜਾਗਤ ਕੋ ਸੂਤਾ ਕਹੇ ਸੂਤੇ ਕੋ ਜਾਗਤ। ਹੁਣ ਜੇ ਗੁਰਬਾਣੀ ਦੀ ਰੌਸ਼ਨੀ ਵਿੱਚ ਦੇਖੀਏ ਤਾਂ ਜਿਹਨੂੰ ਗਿਆਨ ਹੈ, ਸੱਚ ਦੀ ਸਮਝ ਹੈ, ਤਾਂ ਉਹ ਜਾਗਦਾ ਹੈ, ਤੇ ਜਿਹਨੂੰ ਨਹੀਂ ਹੈ, ਜਿਹੜਾ ਅਗਿਆਨੀ ਹੈ, ਉਹ ਸੁੱਤਾ ਹੋਇਆ ਹੈ। ਹੁਣ ਇਸ ਤਰ੍ਹਾਂ ਆਇਆ ਕਿ ਜੀਵਤ ਕੋ ਮੂਆ ਕਹੇ ਮੂਏ ਨਹੀਂ ਰੋਤੇ। ਹੁਣ ਅਸਲ ਵਿੱਚ ਜਿਹਦਾ ਮਨ ਮਰ ਜਾਂਦਾ ਹੈ ਉਹ ਜਾਗਦਾ ਹੈ। ਪਰ ਜਦੋਂ ਆਪਾਂ ਸੰਸਾਰੀ ਬੋਲੀ ਵਿੱਚ ਕੀ ਹੈ ਕਿ ਜਦੋਂ ਕੋਈ ਸਰੀਰ ਛੱਡ ਜਾਂਦਾ ਆਪਾਂ ਕਹਿੰਦੇ ਮਰ ਗਿਆ ਹੈ, ਤੇ ਜਿਹੜਾ ਮੋਇਆ ਉਹਨੂੰ ਰੋਂਦੇ ਨੇ। ਹੁਣ ਜਿਹੜਾ ਸੰਸਾਰੀ ਲੈਵਲ 'ਤੇ ਆਪਣੀਆਂ ਇੱਛਾਵਾਂ ਨੂੰ ਤਿਆਗ ਕੇ ਸੁੰਨ ਸਮਾਧ ਹੋ ਗਿਆ, ਹੁਣ ਉਹ ਤਾਂ ਉਹਨੂੰ ਹੀ ਪਤਾ ਹੈ ਜਿਹੜਾ ਹੋਇਆ ਹੈ। ਇਸ ਕਰਕੇ ਜਿਹੜਾ ਉਹ ਅਸਲ ਵਿੱਚ ਉਹ ਤਾਂ ਅਸਲੀ ਜੀਣਾ ਤਾਂ ਉਹਦਾ ਹੁਣ ਸ਼ੁਰੂ ਹੋਇਆ, ਜੇ ਕਿਸੇ ਨੇ ਆਪਣੇ ਮਨ ਨੂੰ ਮਾਰਿਆ, ਮਨ ਜੀਤੇ ਜਗ ਜੀਤ। ਇਸ ਤਰ੍ਹਾਂ ਜੀਵਤ ਕੋ ਮੂਆ। ਹੁਣ ਜਿਹੜਾ ਜਿਉਂਦਾ ਸੰਸਾਰ ਨੂੰ ਥੋੜ੍ਹਾ ਪਤਾ ਹੈਗਾ ਕਿ ਇਹ ਮਰਿਆ ਹੋਇਆ ਹੈ, ਤੇ ਇਹ ਜਿਹੜਾ ਮਰਿਆ ਹੁੰਦਾ ਕੋਈ, ਉਹਨੂੰ ਕੋਈ ਰੋਂਦਾ ਨਹੀਂ ਹੈਗਾ। ਪਰ ਜਿਹੜਾ ਸੰਸਾਰੀ ਲੈਵਲ 'ਤੇ ਸਰੀਰ ਛੱਡ ਜਾਂਦਾ ਹੈ ਉਹਨੂੰ ਸਾਰੇ ਰੋਂਦੇ ਹਨ। ਕਿਉਂਕਿ ਜਿਹੜੀ ਸੰਸਾਰ ਭਗਤਾਂ ਤੇ ਸੰਸਾਰੀਆਂ ਜੋੜ ਨਾ ਆਇਆ ਰਾਸ, ਕਿਉਂਕਿ ਇਹ ਬੋਲੀ ਦਾ ਭੇਦ ਹੈ। ਸੰਸਾਰੀ ਬੋਲੀ ਤੇ ਨਿਰੰਕਾਰੀ ਬੋਲੀ ਵਿੱਚ ਬਹੁਤ ਫਰਕ ਹੈ। ਇਸ ਕਰਕੇ ਗੁਰਬਾਣੀ ਦਾ ਬਚਨ ਹੈ, ਜਿਸ ਨੂੰ ਤੂੰ ਜਣਾਹੇ ਸੋਈ ਜਨ ਜਾਣੇ, ਹਰ ਗੁਣ ਸਦ ਹੀ ਆਖ ਵਖਾਣੇ। ਭਾਵ ਜਿਸ ਨੂੰ ਤੂੰ ਜਣਾਉਂਦਾ ਹੈ, ਸਮਝਾਉਂਦਾ ਹੈ ਜਾਂ ਬੁਝਾਉਂਦਾ ਹੈ, ਉਹੀ ਜਾਣਦਾ ਹੈ।
ਇਸ ਕਰਕੇ ਉਹ ਹਰ ਦੇ ਜਿਹੜੇ ਸੱਚ ਦੇ ਗੁਣ ਉਹ ਬਖਿਆਨ ਕਰਦਾ ਹੈ। ਕਬੂ ਮਹਾ ਕ੍ਰੋਧ ਵਿਕਰਾਲ, ਕਬੂ ਸਰਬ ਕੀ ਹੋਤ ਰਵਾਲ। ਕਦੀ ਕਦੀ ਇਹ ਜਿਹੜਾ ਨਾ ਕ੍ਰੋਧ ਇੰਨਾ ਇਹਦੇ ਕ੍ਰੋਧ ਹੋ ਜਾਂਦਾ ਕਿ ਵਿਕਰਾਲ ਰੂਪ ਧਾਰਨ ਕਰ ਜਾਂਦਾ ਹੈ। ਗੁਰਬਾਣੀ ਦਾ ਬਚਨ, ਆਪਣਾ ਪਰਾਇਆ ਨਾ ਪਛਾਣਿਆਈ ਖਸਮੋ ਕੁੱਥਾ ਜਾਏ। ਕ੍ਰੋਧ ਇੱਕ ਇਹੋ ਜਿਹੀ ਚੀਜ਼ ਹੈ ਕਿ ਫਿਰ ਉੱਥੇ ਆਪਣਾ ਪਰਾਇਆ ਕੋਈ ਨਹੀਂ ਨਜ਼ਰ ਆਉਂਦਾ। ਜ਼ਮੀਨਾਂ ਦੇ ਝਗੜਿਆਂ ਵਿੱਚ ਤੁਸੀਂ ਦੇਖਿਆ ਹੀ ਹੋਵੇਗਾ, ਭਰਾ ਭਰਾ ਨੂੰ ਮਾਰੀ ਜਾਂਦੇ ਆ, ਜਾਂ ਹੋਰ ਵੀ ਕੋਈ ਵੀ ਰਿਸ਼ਤੇਦਾਰੀ ਭੁੱਲ ਜਾਂਦਾ ਬੰਦਾ ਜਦੋਂ ਉਹਨੂੰ ਗੁੱਸਾ ਆ ਜਾਂਦਾ, ਜਦੋਂ ਉਹਦੀ ਈਗੋ ਨੂੰ ਤੁਸੀਂ ਹਰਟ ਕਰਦੇ ਆ ਤਾਂ ਉਹ ਫਿਰ ਤੁਹਾਨੂੰ, ਤੁਸੀਂ ਉਹਦੇ ਯਾਰ ਆ ਜਾਂ ਦੋਸਤ ਆ ਜਾਂ ਭੈਣ ਆ ਜਾਂ ਭਰਾ, ਕੋਈ ਵੀ ਰਿਸ਼ਤੇਦਾਰੀ ਤੁਹਾਡੀ ਹੋਵੇਗੀ, ਉਹ ਤੁਹਾਨੂੰ ਭੁੱਲ ਜਾਏਗਾ। ਤੇ ਉਹ ਕ੍ਰੋਧ ਦਾ ਜਿਹੜਾ ਰੂਪ ਹੈ ਉਹ ਵਿਕਰਾਲ ਰੂਪ ਹੈ। ਤੇ ਕਦੀ ਕਦੀ ਫਿਰ ਇਹ ਨਿਮਰਤਾ ਦੇ ਘਰ ਵਿੱਚ ਵੀ ਆ ਜਾਂਦਾ ਹੈ। ਤੇ ਇਸ ਤਰ੍ਹਾਂ ਇਹ ਰਵਾਲ ਭਾਵ ਦੂਸਰਿਆਂ ਦੀ ਧੂੜ ਮੰਨਦਾ ਆਪਣੇ ਆਪ ਨੂੰ। ਕਬੂ ਹੋਏ ਬਹਿ ਬੜ ਰਾਜਾ, ਕਬੂ ਭਿਖਾਰੀ ਨੀਚ ਕਾ ਸਾਜਾ। ਕਦੀ ਕਦੀ ਇਹ ਬਹੁਤ ਵੱਡਾ ਆਪਣੇ ਆਪ ਨੂੰ ਰਾਜਾ ਸਮਝਦਾ ਹੈ, ਇਹ ਵੀ ਹੰਕਾਰ ਦੇ ਕਾਰਨ ਹੀ ਹੈ। ਤੇ ਕਦੀ ਕਦੀ ਆਪਣੇ ਆਪ ਨੂੰ ਭਿਖਾਰੀ ਛੋਟਾ ਸਮਝਦਾ ਹੈ, ਜਾਂ ਮੈਂ ਭਿਖਾਰੀ ਹਾਂ। ਇਸ ਤਰ੍ਹਾਂ ਇਹਦੀ ਜਿਹੜੀ ਅਵਸਥਾਵਾਂ ਹੈਗੀਆਂ ਉਹ ਚੇਂਜ ਹੁੰਦੀਆਂ ਰਹਿੰਦੀਆਂ ਹਨ। ਕਬੂ ਅਪਕੀਰਤੀ ਮੈਂ ਆਵੈ, ਕਬੂ ਭਲਾ ਭਲਾ ਕਹਾਵੈ। ਕਦੀ ਕਦੀ ਤਾਂ ਇਹ ਸੱਚ ਦਾ ਵਿਰੋਧ ਕਰਨ ਕਰਕੇ, ਹੁਕਮ ਦਾ ਵਿਰੋਧ ਕਰਨ ਕਰਕੇ ਅਪਕੀਰਤੀ ਵਿੱਚ ਆ ਜਾਂਦਾ ਹੈ, ਭਾਵ ਸੱਚ ਨੂੰ ਝੂਠ ਸਾਬਤ ਕਰਨ ਦੀ ਕੋਸ਼ਿਸ਼ ਕਰਦਾ ਹੈ। ਜਿਵੇਂ ਕਿ ਅੱਜ ਕੱਲ੍ਹ ਬਹੁਤ ਲੋਕ ਇਹ ਕੋਸ਼ਿਸ਼ ਕਰ ਰਹੇ ਹਨ, ਭਲਾ ਵੀ ਕਹਾ ਰਹੇ ਹਨ ਕਿ ਅਸੀਂ ਬੜੇ ਚੰਗੇ ਹਾਂ, ਸਾਨੂੰ ਗਿਆਨ ਹੋ ਗਿਆ ਹੈ, ਅਸੀਂ ਚੰਦ 'ਤੇ ਚਲੇ ਗਏ ਹਾਂ, ਅਸੀਂ ਸੂਰਜ 'ਤੇ ਚਲੇ ਗਏ ਹਾਂ। ਦਸਮ ਦੁਆਰ ਇਹਨੂੰ ਕਹਿੰਦੇ ਆ, ਤ੍ਰਿਕੁਟੀ ਇਹਨੂੰ ਕਹਿੰਦੇ ਆ, ਪਰ ਗੁਰਬਾਣੀ ਦੇ ਆਧਾਰ 'ਤੇ ਨਹੀਂ ਕਹਿ ਰਹੇ। ਜੋ ਗੁਰਬਾਣੀ ਕਹਿੰਦੀ ਹੈ ਉਸ ਤੋਂ ਬਿਲਕੁਲ ਉਲਟ ਕਹਿ ਰਹੇ ਹਨ। ਗੁਰਬਾਣੀ ਕਹਿ ਰਹੀ ਹੈ ਤ੍ਰਿਕੁਟੀ ਛੁੱਟੇ ਦਸਮ ਦੁਆਰ ਖੂਲੇ। ਦਸਮ ਦੁਆਰ ਫਿਰ ਖੁੱਲਦਾ ਜੇ ਤ੍ਰਿਕੁਟੀ ਛੱਡੇ, ਭਾਵ ਜੇ ਮਾਇਆ ਨੂੰ ਤਿਆਗੇ ਤਾਂ ਜਾ ਕੇ ਤ੍ਰਿਕੁਟੀ ਖੁੱਲਦੀ ਹੈ। ਹੁਣ ਆਪਣਾ ਸੰਸਾਰੀ ਧਿਆਨ ਹੋਣ ਕਰਕੇ ਆਪਾਂ ਨੂੰ ਇਹਨਾਂ ਦੀ ਸਮਝ ਨਹੀਂ ਆ ਰਹੀ, ਇਸ ਕਰਕੇ ਇਸ ਤਰ੍ਹਾਂ ਅਪਕੀਰਤੀ ਕਰਦਾ ਹੈ। ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਕੀਰਤ ਕਰਨ ਸਰਨ ਮਨ ਮੋਹਨ, ਜੋ ਹੁਨ ਪਾਪ ਬਿਦਾਰਨ ਕੋ, ਹਰ ਤਾਰਨ ਤਰਨ ਸਮਰੱਥ ਸਭੇ ਵਿਧੀ ਕੁਲੇ ਸਮੂਹ ਆਧਾਰਨ ਸੋ। ਹੁਣ ਅਪਕੀਰਤੀ ਜਿਹੜੀ ਹੈ ਸੱਚ ਦੀ ਕੀਰਤੀ ਦੇ ਉਲਟ ਹੈ। ਜਿਹੜਾ ਸੱਚ ਦੀ ਕੀਰਤੀ ਕਰਨ ਵਾਲਾ ਹੈਗਾ ਉਹ ਹੁਕਮ ਦੀ ਸ਼ਰਨ ਵਿੱਚ ਹੈ ਤੇ ਉਹ ਪਾਪ ਆਪਣੇ ਜਿਹੜੇ ਹੈਗੇ ਉਹ ਉਹਨਾਂ ਨੂੰ ਖਤਮ ਕਰਦਾ ਹੈ। ਕੀਰਤ ਕਰਨ ਸਰਨ ਮਨ ਮੋਹਨ, ਜੋ ਹਨ ਪਾਪ ਬਿਦਾਰਨ ਕੋ। ਸ਼ਰਨ ਵਿੱਚ ਕਹਿੰਦੇ ਨੇ ਕਿ ਜੋ ਸ਼ਰਨ ਆਏ ਤਿਸ ਕੰਠ ਲਾਏ ਹਰ ਬਿਰਦ ਸੁਆਮੀ ਸੰਦਾ। ਜੇ ਆਪਾਂ ਆਪਣੇ ਮੂਲ ਦੀ ਸ਼ਰਨ ਵਿੱਚ ਜਾਂਦੇ ਹਾਂ ਤਾਂ ਉਸ ਦੇ ਗੁਣ ਗਾਉਂਦੇ ਹਾਂ ਸੱਚ ਦੇ, ਤਾਂ ਉਹ ਜਿਹੜਾ ਫਿਰ ਇਹਦੇ ਜਿਹੜੇ ਦੁੱਖ ਉਹ ਕੱਟ ਦਿੰਦਾ ਹੈ। ਇਸ ਕਰਕੇ ਕਿਹਾ ਗਿਆ ਕਿ ਹਰ ਤਾਰਨ ਤਰਨ ਸਮਰੱਥ ਸਭੇ ਵਿਧੀ। ਜਿਹੜਾ ਆਪਣਾ ਮੂਲ ਹੈ ਹਰ, ਕਿਉਂਕਿ ਆਪਾਂ ਉਹਦਾ ਧਿਆਨ ਹੀ ਹੈ, ਉਹ ਸਮਰੱਥ ਹੈਗਾ, ਉਹ ਇਹਦਾ ਉਧਾਰ ਕਰਵਾ ਸਕਦਾ ਹੈ। ਇਹਨੂੰ ਗਿਆਨ ਉਪਦੇਸ਼ ਦੇ ਕੇ, ਇਹਨੂੰ ਸੱਚ ਸਮਝਾ ਕੇ ਇਸ ਦੀ ਅਵਸਥਾ ਚੇਂਜ ਹੋ ਸਕਦੀ ਹੈ। ਪਰ ਜੇ ਉਹਦੀ ਸ਼ਰਨ ਵਿੱਚ ਜਾਵੇ, ਸ਼ਰਨ ਵਿੱਚ ਤਾਂ ਜਾ ਸਕਦਾ ਜੇ ਇਸ ਨੂੰ ਸਮਝ ਹੋਵੇ। ਸਮਝ ਤਾਂ ਮਿਲੇਗੀ ਜੇ ਇਹ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨੇ, ਉਸ ਤੇ ਚੱਲੇ। ਪਰ ਇਹ ਤਾਂ ਉਹਦਾ ਵਿਰੋਧ ਕਰਦਾ ਹੈ, ਵਿਰੋਧ ਕਰਨ ਕਰਕੇ ਇਹ ਅਪਕੀਰਤੀ ਕਰਦਾ ਹੈ। ਪਰ ਸੰਸਾਰ ਵਿੱਚ ਗਿਆਨ ਨਾ ਹੋਣ ਕਰਕੇ ਲੋਕ ਇਹਨੂੰ ਭਲਾ ਭਲਾ ਵੀ ਕਹੀ ਜਾਂਦੇ ਹਨ, ਪਰ ਅਸਲ ਵਿੱਚ ਭਲਾ ਉਹ ਹੈ ਜੋ ਸੱਚ ਦੇ ਹੁਕਮ ਵਿੱਚ ਚੱਲਦਾ ਹੈ, ਸੱਚ ਦੀ ਕੀਰਤੀ ਕਰਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਵੀ ਜੇ ਗੁਰਬਾਣੀ ਦੇ ਗੁਣ ਗਾਊਗਾ, ਉਹਦੇ ਨਾਲ ਇਹਦੀ ਜਿਹੜੀ ਮੈਲ ਆ ਉਹ ਉਤਰ ਜਾਏਗੀ ਤੇ ਇਹ ਜਿਹੜਾ ਹੈਗਾ, ਜਿਹੜਾ ਹਉਮੈ ਦਾ ਵਾਧਾ ਹੋ ਰਿਹਾ ਉਹ ਘੱਟ ਜਾਊਗਾ। ਜਿਉ ਪ੍ਰਭ ਰਾਖੇ ਤਿਵ ਹੀ ਰਹੇ, ਗੁਰ ਪ੍ਰਸਾਦ ਨਾਨਕ ਸੱਚ ਕਹੇ। ਹੁਣ ਇੱਥੇ ਨਾਨਕ ਜੀ ਕਹਿ ਰਹੇ ਹਨ ਕਿ ਅਸੀਂ ਆਪਣੇ ਗਿਆਨ, ਜੋ ਜਿੰਨਾ ਵੀ ਸਾਨੂੰ ਗਿਆਨ ਹੈ, ਉਹਦੀ ਕਿਰਪਾ ਦੁਆਰਾ ਸੱਚ ਕਹਿ ਰਹੇ ਹਾਂ ਕਿ ਜਿਸ ਤਰ੍ਹਾਂ ਜਿਹੜਾ ਪ੍ਰਭ ਉਹਨੂੰ ਰੱਖਦਾ ਹੈ, ਇਵੇਂ ਹੀ ਇਹ ਜੀਵ ਰਹਿੰਦਾ ਹੈ, ਕਿਉਂਕਿ ਹਰੇਕ ਜੀਵ ਦਾ ਮੂਲ ਉਸਦੇ ਨਾਲ ਹੀ ਹੈ, ਉਹਨੂੰ ਪ੍ਰਭ ਕਿਹਾ ਗਿਆ ਹੈ ਤੇ ਪ੍ਰਭ ਦਾ ਹੀ ਧਿਆਨ ਹੈ। ਪ੍ਰਭ ਦੇ ਅੰਦਰ ਇਹ ਜਿਹੜੀ ਕਮੀ ਹੈ ਉਹ ਮਨ ਹੈ, ਤੇ ਇਸ ਕਰਕੇ ਉਹ ਕਮੀ ਦੇ ਕਰਕੇ ਹੀ ਅੱਗੇ ਪਿੱਛੇ ਕੰਮ ਕਰਦਾ ਹੈ। ਪਰ ਜੇ ਉਹਨੂੰ ਕਮੀ ਨੂੰ ਦੂਰ ਕਰ ਲਵੇ ਤਾਂ ਇਸ ਨੂੰ ਵੀ ਗਿਆਨ ਹੋ ਸਕਦਾ ਹੈ। ਕਬੂ ਹੋਏ ਪੰਡਤ ਕਰੇ ਬਖਾਨ, ਕਬੂ ਮੌਨ ਧਾਰੀ ਲਾਵੇ ਧਿਆਨ। ਕਦੀ ਕਦੀ ਜਿਹੜਾ ਇਹ ਜੀਵ ਹੈ ਪੰਡਤ ਭਾਵ ਗਿਆਨ ਲੈ ਕੇ ਬਖਿਆਨ ਕਰਦਾ ਹੈ ਤੇ ਕਦੀ ਕਦੀ ਇਹ ਆਪਣਾ ਮੌਨ ਧਾਰਨ ਕਰਕੇ ਧਿਆਨ ਵਿੱਚ ਹੀ ਬੈਠਾ ਰਹਿੰਦਾ ਹੈ। ਸੋ ਪੰਡਤ ਜੋ ਮਨ ਪ੍ਰਬੋਧੇ, RAM ਨਾਮ ਆਤਮ ਮੈਂ ਸੋਧੇ। ਅਸਲੀ ਪੰਡਤ ਉਹ ਹੈ ਜਿਹੜਾ ਆਪਣੇ ਮਨ ਨੂੰ ਸੱਚ ਦਾ ਗਿਆਨ ਦਿੰਦਾ ਹੈ, ਭਾਵ ਹਿਰਦੇ ਵਿੱਚ ਧਿਆਨ ਰੱਖਦਾ ਹੈ, ਹਿਰਦੇ ਵਿੱਚ ਧਿਆਨ ਰੱਖ ਕੇ ਸੱਚ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ ਤੇ ਉਸ ਦਾ ਹੀ ਮਨ ਪ੍ਰਬੋਧਿਆ ਜਾ ਸਕਦਾ। ਜੇ ਉਹ ਪੰਡਤ ਹੈ ਤਾਂ ਫਿਰ ਉਹ ਸੱਚ ਦਾ ਵਖਿਆਨ ਕਰੇਗਾ, ਜੇ ਝੂਠਾ ਕੋਈ ਪੰਡਤ ਹੈ ਤਾਂ ਉਹ ਝੂਠ ਦਾ ਵਖਿਆਨ ਕਰੇਗਾ। ਤੇ ਇਸ ਤਰ੍ਹਾਂ ਜਿਹੜਾ ਉਹ ਕਦੀ ਕਦੀ ਗਿਆਨ ਦੂਸਰਿਆਂ ਨੂੰ ਕਰਦਾ ਹੈ ਤੇ ਕਦੀ ਕਦੀ ਬਿਲਕੁਲ ਚੁੱਪ ਹੋ ਕੇ ਆਪਣੇ ਧਿਆਨ ਵਿੱਚ ਬੈਠਾ ਰਹਿੰਦਾ ਹੈ। ਕਬਹੂ ਤਟ ਤੀਰਥ ਇਸਨਾਨ, ਕਬਹੂ ਸਿੱਧ ਸਾਧਕ ਮੁਖ ਗਿਆਨ। ਕਦੀ ਕਦੀ ਤਾਂ ਇਹ ਤਟਾਂ ਤੇ ਤੀਰਥ ਇਸ਼ਨਾਨ ਵਿੱਚ ਹੀ ਵਿਸ਼ਵਾਸ ਰੱਖਦਾ ਹੈ, ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਤੀਰਥ ਨਹਾਈਏ ਸੁਖ ਫਲ ਪਾਈਏ, ਮੈਲ ਨਾ ਲਾਗੇ ਕਾਈ।
ਕਿਸੇ ਚੀਜ਼ ਨੂੰ ਠੀਕ ਮੰਨੀ ਜਾਂਦਾ ਹੈ ਕਿ ਤੀਰਥਾਂ 'ਤੇ ਨਹਾਉਣ ਨਾਲ ਮੈਲ ਨਹੀਂ ਲੱਗਦੀ। ਇਹ ਜਿਹੜੇ ਸਿੱਧ ਗੋਸ਼ਟ ਵਿੱਚ ਜਿਹੜੇ ਜੋਗੀ ਸੀ ਜਾਂ ਸਿੱਧ ਸੀਗੇ, ਉਹਨਾਂ ਦਾ ਇਹ ਸੀਗਾ, ਉਹ ਇਸ ਚੀਜ਼ ਵਿੱਚ ਬਲੀਵ ਕਰਦੇ ਸੀ। ਹੋਰ ਇਹਦਾ ਮਤਲਬ ਇਹ ਨਹੀਂ ਕਿ ਗੁਰਬਾਣੀ ਕਹਿੰਦੀ ਕਿ ਇਹ ਚੀਜ਼ ਕਰਨੀ ਹੈ। ਗੁਰਬਾਣੀ ਤਾਂ ਸਿਰਫ ਮਨ ਧੋਵੋ ਸ਼ਬਦ ਲਾਗੋ ਹਰ ਸੋ ਰਹੋ ਚਿਤ ਲਾਏ, ਸ਼ਬਦ ਦੁਆਰਾ ਮਨ ਧੋਣ ਦੀ ਗੱਲ ਕਰਦੀ ਹੈ। ਕਬੂ ਕੀਟ ਹਸਤ ਪਤੰਗ ਹੋਏ ਜੀਆ, ਅਨਕ ਜੋਨ ਭਰਮੇ ਭਰਮੀਆ। ਕਦੀ ਕਦੀ ਇਹ ਛੋਟੇ ਕੀੜਿਆਂ ਦਾ, ਕਦੀ ਹਾਥੀ ਤੇ ਕਦੀ ਪਤੰਗਾ, ਡਿਫਰੈਂਟ ਡਿਫਰੈਂਟ ਜੂਨਾਂ ਵਿੱਚ ਭਰਮ ਦੇ ਕਰਕੇ ਭਰਮਿਆ ਫਿਰਦਾ ਹੈ। ਹੁਣ ਇੱਥੇ ਕੀਟ ਦਾ ਮਤਲਬ ਹੈਗਾ ਜਿਹੜਾ ਨਿਮਰਤਾ ਵਾਲਾ ਵੀ ਹੈ ਤੇ ਹਸਤੀ ਦਾ ਮਤਲਬ ਹੰਕਾਰ ਵਾਲਾ ਵੀ ਹੈ। ਤੇ ਜਿਹੜਾ ਕਿਉਂਕਿ ਗੁਰਬਾਣੀ ਜਿਹੜੀ ਗੱਲ ਕਰਦੀ ਹੈ, ਹੁਣ ਇਹ ਉਪਦੇਸ਼ ਸੰਸਾਰੀ ਜੀਵਾਂ ਲਈ ਜਿਹੜਾ ਮਨੁੱਖਾ ਜਨਮ ਹੈਗਾ ਉਹਦੇ ਵਿੱਚ ਉਹਨਾਂ ਦੇ ਧਰਮ ਹੈਗੇ, ਬਾਕੀ ਛੋਟੀਆਂ ਥੱਲੇ ਵਾਲੀਆਂ ਜੂਨਾਂ ਦੇ ਵਿੱਚ ਉਹਨਾਂ ਨੂੰ ਉਪਦੇਸ਼ ਨਹੀਂ ਦਿੱਤਾ ਜਾ ਸਕਦਾ। ਉਹ ਆਪਣੇ ਆਪ ਹੀ ਪੌੜੀ ਤੋਂ ਪੌੜੀ ਹੁਕਮ ਵਿੱਚ ਹੀ ਹਨ। ਇਸ ਤਰ੍ਹਾਂ ਜਿਹੜਾ ਆਪਣੇ ਆਪ ਨੂੰ ਵੱਡਾ ਸਮਝਦਾ ਹੈ ਉਹ ਹੰਕਾਰੀ, ਉਹਨੂੰ ਹਸਤ ਹੋ ਗਿਆ ਫਿਰ ਹਾਥੀ ਬਣ ਜਾਏਗਾ। ਜਿਵੇਂ ਜਿਵੇਂ ਇਹਦਾ ਸੋਚ ਹੈ ਉਹਦੇ ਕਰਕੇ ਇਹ ਕਦੀ ਕੀੜਾ ਬਣਿਆ ਤੇ ਕਦੀ ਹਾਥੀ ਬਣਿਆ ਤੇ ਕਦੀ ਪਤੰਗਾ ਬਣਿਆ ਹੈ। ਇਸ ਕਰਕੇ ਅਨੇਕਾਂ ਜੂਨਾਂ ਦੇ ਵਿੱਚ ਇਹ ਭਰਮਿਆ ਫਿਰਦਾ ਹੈ। ਨਾਨਾ ਰੂਪ ਜਿਉ ਸਵਾਂਗੀ ਦਿਖਾਵੈ, ਜਿਉ ਪ੍ਰਭ ਭਾਵੈ ਤਿਵ ਨਚਾਵੈ। ਤਰ੍ਹਾਂ ਨਾਨਾ ਰੂਪ ਮਤਲਬ ਹੁੰਦਾ ਵੱਖਰੇ ਵੱਖਰੇ ਤਰੀਕਿਆਂ ਨਾਲ ਇਹ ਸਵਾਂਗ ਮਤਲਬ ਇਹ ਭੇਸ ਦਿਖਾਉਂਦਾ ਹੈਗਾ। ਤੇ ਜਿਸ ਤਰ੍ਹਾਂ ਇਹਦੇ ਜਿਹੜਾ ਮੂਲ ਆ ਪ੍ਰਭੂ ਨੂੰ ਭਾਉਂਦਾ ਹੈ ਤੇ ਉਸੇ ਤਰ੍ਹਾਂ ਇਹ ਨੱਚਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਪਈਐ ਕਿਰਤ ਨੱਚੇ ਸਭ ਕੋਏ। ਆਪਣੀ ਸੋਚ ਕਰਕੇ ਹੀ ਆਪਾਂ ਸਾਰੇ ਜੀਵਾਂ ਨੇ ਵਾਸ਼ਨਾਵਾਂ ਕਰਕੇ ਹੀ, ਮਨ ਵਿੱਚ ਮਾਇਆ ਦੀਆਂ ਇੱਛਾਵਾਂ ਹੋਣ ਕਰਕੇ ਹੀ ਵੱਖਰੇ ਵੱਖਰੇ ਰੂਪ ਧਾਰਨ ਕੀਤੇ ਹਨ। ਕਿਉਂਕਿ ਆਪਣਾ ਜਿਹੜਾ ਮੂਲ ਹੈ ਉਹਦੇ ਵਿੱਚ ਕਮੀ ਹੈ, ਜਿੰਨਾ ਚਿਰ ਉਹਨੂੰ ਬਾਹਰੀ ਚੀਜ਼ਾਂ ਦੀ ਇੱਛਾ ਹੈ ਤਾਂ ਇਸ ਤਰ੍ਹਾਂ ਇਹ ਇੱਧਰ ਉੱਧਰ ਜਿਹੜਾ ਆਪਣੇ ਸਰੀਰ ਨੂੰ ਆਪਣੇ ਧਿਆਨ ਦੁਆਰਾ ਨਚਾਉਂਦਾ ਹੈ। ਜੋ ਤਿਸ ਭਾਵੈ ਸੋਈ ਹੋਏ, ਨਾਨਕ ਦੂਜਾ ਅਵਰ ਨ ਕੋਇ। ਹੁਣ ਜਿਸ ਤਰ੍ਹਾਂ ਪਰਮੇਸ਼ਰ ਨੂੰ ਭਾਉਂਦਾ ਹੈ, ਹੁੰਦਾ ਤਾਂ ਉਹੀ ਹੈਗਾ, ਤਾਂ ਇਸ ਕਰਕੇ ਕੋਈ ਦੂਸਰਾ ਤਾਂ ਹੈ ਨਹੀਂਗਾ, ਸਾਰਾ ਕੁਛ ਹੁਕਮ ਵਿੱਚ ਹੀ ਹੈਗਾ। ਦੂਸਰੀ ਜਿਹੜੀ ਸੋਚ ਹੈਗੀ ਉਹ ਮਾਇਆ ਵਾਲੀ ਸੋਚ ਹੈ, ਅਗਿਆਨਤਾ ਵਾਲੀ ਸੋਚ ਹੈ। ਤੇ ਜੇ ਅਗਿਆਨਤਾ ਨੂੰ ਛੱਡ ਕੇ ਸੱਚ ਵਿੱਚ ਚਲਾ ਜਾਵੇ, ਹੁਕਮ ਵਿੱਚ ਚੱਲਣ ਲੱਗ ਜਾਏ, ਤਾਂ ਫਿਰ ਇਹਦੇ ਲਈ ਵੀ ਕੋਈ ਦੂਜਾ ਨਹੀਂ ਰਹਿ ਜਾਂਦਾ, ਇਹ ਵੀ ਸੱਤ ਸਰੂਪ ਬਣ ਜਾਂਦਾ ਹੈ। ਪਰ ਜਿੰਨਾ ਚਿਰ ਇਹਦੇ ਅੰਦਰ ਅਗਿਆਨਤਾ ਹੈ, ਓਨਾ ਚਿਰ ਇਹ ਆਪਣੀ ਅਗਿਆਨਤਾ ਕਰਕੇ ਹੀ ਜਿਉਂ ਜਿਉਂ ਇਹਨੂੰ ਜਿੱਦਾਂ ਦੀ ਇਹਦੀਆਂ ਇੱਛਾਵਾਂ ਹੁੰਦੀਆਂ ਉਵੇਂ ਉਵੇਂ ਹੁਕਮ ਇਹਨੂੰ ਚਲਾਉਂਦਾ ਹੈ। ਕਿਉਂਕਿ ਉਹ ਹੁਕਮ ਜਿਹੜਾ ਹੈਗਾ ਉਹ ਤਾਂ ਸਿਰਫ ਇਹਦੀ ਹੈਲਪ ਵਾਸਤੇ ਹੈ, ਪਰ ਜੇ ਕੋਈ ਹੈਲਪ ਨਹੀਂ ਲੈਣੀ ਚਾਹੁੰਦਾ ਤਾਂ ਫਿਰ ਅੱਗੇ ਉਹ ਆਪਣੀ ਮਰਜ਼ੀ ਕਰਕੇ ਹੀ ਦੁਖੀ ਹੈ।
ਇਸ ਕਰਕੇ ਹੁਕਮ ਤਾਂ ਸਾਰਿਆਂ ਨੂੰ ਚਾਹੁੰਦਾ ਹੈ ਕਿ ਸੱਚ ਨੂੰ ਸਮਝ ਲੈਣ, ਸੱਚਖੰਡ ਵਿੱਚ ਵਾਸਾ ਕਰ ਲੈਣ, ਪਰ ਇਹ ਝੂਠਖੰਡ ਵਿੱਚ ਵਾਸਾ ਕਰਨੇ ਚਾਹੁੰਦੇ ਹਨ। ਇਸ ਕਰਕੇ ਸੱਚ ਤਾਂ ਹਮੇਸ਼ਾ ਹੀ ਇਹਨਾਂ ਦੇ ਉੱਤੇ ਕਿਰਪਾਲੂ ਦਿਆਲੂ ਹੈ, ਤੇ ਜੇ ਇਹ ਸੱਚ ਨੂੰ ਸਮਝ ਲਏ ਤਾਂ ਫਿਰ ਇਹਦੇ ਲਈ ਵੀ ਕੋਈ ਦੂਸਰਾ ਨਹੀਂ ਹੈ, ਸਭ ਸੱਚ ਹੀ ਹੈ। ਕਬੂ ਸਾਧ ਸੰਗਤ ਇਹ ਪਾਵੈ, ਉਸ ਸਥਾਨ ਤੇ ਬਹੁਰ ਨਾ ਆਵੇ। ਕਦੀ ਕਦੀ ਇਹਨੂੰ ਸਾਧ ਦੀ ਸੰਗਤੀ ਪ੍ਰਾਪਤ ਹੋ ਜਾਂਦੀ ਹੈ, ਮਿਲ ਜਾਂਦੀ ਹੈ। ਜੇ ਇਹਨੂੰ ਸਾਧ ਦੀ ਸੰਗਤੀ ਮਿਲ ਜਾਵੇ, ਸਾਧ ਦੀ ਸੰਗਤੀ ਵਿੱਚੋਂ ਕੀ ਇਹਨੂੰ ਗਿਆਨ ਮਿਲਦਾ ਹੈ। ਜਿਹੜਾ ਇਹਨੂੰ ਗਿਆਨ, ਜਿਹੜੀ ਇਹਨੂੰ ਸਮਝ ਪੈ ਜਾਂਦੀ ਹੈ ਕੋਈ ਕਰਮ ਕਾਂਡ ਦੀ, ਕਿ ਸਾਰਾ ਕੁਝ ਹੁਕਮ ਵਿੱਚ ਹੁੰਦਾ ਹੈ, ਤਾਂ ਫਿਰ ਇਹ ਦੁਬਾਰਾ ਉਹ ਜਿਹੜੀ ਅਗਿਆਨਤਾ ਹੈ ਉਹਨੂੰ ਵਾਪਸ ਨਹੀਂ ਲੈਂਦਾ। ਜਿਹੜੀਆਂ ਗੱਲਾਂ ਨੂੰ ਇੱਕ ਵਾਰੀ ਇਹ ਕੱਟ ਦਿੰਦਾ ਹੈ ਕਿ ਇਹ ਝੂਠ ਹਨ, ਤੇ ਉਸ ਤੋਂ ਬਾਅਦ ਇਹ ਦੁਬਾਰਾ ਉਸ ਅਵਸਥਾ ਵਿੱਚ ਨਹੀਂ ਜਾਂਦਾ, ਉਸ ਤੋਂ ਅੱਗੇ ਤੋਂ ਹੀ ਅੱਗੇ ਜਾਂਦਾ ਹੈ, ਜਿਵੇਂ ਜਿਵੇਂ ਇਹ ਸੱਚ ਦੀ ਸੰਗਤੀ ਕਰਦਾ ਹੈ। ਅੰਤਰ ਹੋਏ ਗਿਆਨ ਪ੍ਰਗਾਸ, ਉਸ ਸਥਾਨ ਕਾ ਨਾਹੀ ਬਿਨਾਸ਼। ਹੁਣ ਜਿਹਦੇ ਅੰਦਰ ਗਿਆਨ ਦਾ ਪ੍ਰਗਾਸ ਹੋ ਜਾਂਦਾ ਹੈਗਾ, ਹੁਣ ਉਹ ਜਿਹੜਾ ਹਿਰਦਾ ਉਹਦਾ ਵਿਨਾਸ਼ ਨਹੀਂ ਹੁੰਦਾ, ਕਿਉਂਕਿ ਅੰਦਰ ਪ੍ਰਗਾਸ ਹੈ। ਪ੍ਰਗਾਸ ਜਿਹੜਾ ਹੁੰਦਾ ਸੱਚ ਦੇ ਗਿਆਨ ਦਾ ਹੁੰਦਾ। ਜਿਹਦੇ ਅੰਦਰ ਪ੍ਰਕਾਸ਼ ਹੈਗਾ, ਪ੍ਰਕਾਸ਼ ਮਾਇਆ ਦੇ ਤਲ ਤੇ ਗਿਆਨ ਜਿਹੜਾ ਉਹ ਪ੍ਰਕਾਸ਼ ਹੈਗਾ। ਹੁਣ ਜੇ ਮਾਇਆ ਦੇ ਤਲ ਦਾ ਗਿਆਨ ਹੈਗਾ ਤਾਂ ਉਹਦੇ ਵਿੱਚ ਭਰਮ ਵੀ ਹੈ, ਕਿਉਂਕਿ ਜਿਹੜਾ ਪ੍ਰਕਾਸ਼ ਹੈਗਾ ਉਹਦੇ ਨਾਲ ਹਨੇਰਾ ਵੀ ਹੈਗਾ। ਤੇ ਜੇ ਸੱਚ ਦਾ ਗਿਆਨ ਲਿਆ ਹੈ ਤਾਂ ਇਹਦੇ ਅੰਦਰ ਪ੍ਰਗਾਸ ਹੈ। ਇਸੇ ਤਰ੍ਹਾਂ ਇੱਕ ਵਿਕਾਸ ਹੈ, ਇੱਕ ਵਿਗਾਸ ਹੈ। ਨਾਨਕ ਭਗਤਾਂ ਸਦਾ ਵਿਗਾਸ। ਵਿਕਾਸ ਜਿਹੜਾ ਸਾਇੰਸ ਦਾ ਗਿਆਨ ਉਹ ਵਿਕਾਸ ਹੈ, ਪਰ ਜਿਹੜਾ ਸੱਚ ਦਾ ਗਿਆਨ ਉਹ ਵਿਗਾਸ ਹੈਗਾ। ਇਸੇ ਤਰ੍ਹਾਂ ਪ੍ਰਗਾਸ ਹੈਗਾ ਤੇ ਪ੍ਰਕਾਸ਼ ਹੈਗਾ। ਪ੍ਰਕਾਸ਼ ਸੰਸਾਰੀ ਗਿਆਨ ਹੈ, ਪ੍ਰਗਾਸ ਨਿਰੰਕਾਰੀ ਗਿਆਨ ਹੈ। ਮਨ ਤਨ ਨਾਮ ਰਤੇ ਇੱਕ ਰੰਗ, ਸਦਾ ਬਸੈ ਪਾਰਬ੍ਰਹਮ ਕੈ ਸੰਗ। ਹੁਣ ਜਿਹਦਾ ਮਨ ਤੇ ਤਨ, ਭਾਵ ਦੋਨੇ ਹਿਰਦਾ ਵੀ ਤੇ ਮਨ ਵੀ ਸੱਚ ਦੇ ਇੱਕ ਰੰਗ ਦਾ ਮਤਲਬ ਹੁੰਦਾ ਸੱਚ ਦਾ ਰੰਗ, ਕਿਉਂਕਿ ਜਿਹੜਾ ਇੱਕ ਰੰਗ ਹੈ, ਜਿਹੜਾ ਸੱਚ ਇੱਕੋ ਹੀ ਹੈਗਾ, ਜਿਹੜੀ ਦੂਜੀ ਉਹ ਮਾਇਆ ਹੈਗੀ ਆ। ਹੁਣ ਇਸ ਕਰਕੇ ਜਿਹਨੂੰ ਸੱਚ ਦਾ ਰੰਗ ਲੱਗਿਆ ਹੁੰਦਾ ਉਹ ਸੱਚਾ ਬਣ ਜਾਂਦਾ ਹੈ ਤੇ ਉਹਨੂੰ ਇੱਕ ਰੰਗ ਕਿਹਾ ਹੈ। ਜਿਹੜਾ ਹੁਣ ਇੱਕ ਰੰਗ ਜਿਹੜਾ ਲੱਗਿਆ ਹੈ ਤੇ ਉਹ ਅੱਗੇ ਫਿਰ ਉਹ ਪਾਰਬ੍ਰਹਮ ਦੇ ਨਾਲ ਹੀ ਵਸੂਗਾ, ਹੁਕਮ ਵਿੱਚ ਹੀ ਵਸੂਗਾ ਜਾਂ ਹੁਕਮ ਦੇ ਨਾਲ ਹੀ ਵਸੇਗਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸਰਬ ਵਿਆਪੀ RAM ਸੰਗੀ ਰਚਨ। ਹੁਣ ਸਰਬ ਵਿਆਪੀ ਜਿਹੜਾ ਹੈਗਾ ਪਰਮੇਸ਼ਰ ਹੈਗਾ, ਪਾਰਬ੍ਰਹਮ ਹੈਗਾ, ਹੁਕਮ ਹੈਗਾ, ਸ਼ਬਦ ਗੁਰੂ ਹੈਗਾ, ਉਹਦੇ ਨਾਲ ਹੀ ਵਸਦੇ ਹਨ ਜਿਨ੍ਹਾਂ ਨੂੰ ਸੱਚ ਦਾ ਰੰਗ ਲੱਗ ਜਾਂਦਾ ਹੈ। ਅਸਲ ਵਿੱਚ ਸੂਰਮਾ ਉਹ ਹੈ ਜਿਸ ਨੂੰ ਸੱਚ ਦਾ ਰੰਗ ਲੱਗਿਆ ਹੋਇਆ ਹੈ, ਨਹੀਂ ਝੂਠ ਦੇ ਰੰਗ ਵਾਲੇ ਤਾਂ ਸਾਰੇ ਆਪਾਂ ਹੈਗੇ ਹੀ ਹਾਂ। ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਜਿਸ ਤਰ੍ਹਾਂ ਇੱਕ ਪਹਿਲਾਂ ਜਲ ਹੋਵੇ ਤੇ ਇੱਕ ਉਹਦੇ ਵਿੱਚ ਹੋਰ ਪਾਇਆ ਜਾਵੇ, ਹੁਣ ਜਿਹੜਾ ਜਲ ਜ਼ਿਆਦਾ ਹੈ ਉਹਦੇ ਵਿੱਚ ਹੀ ਥੋੜ੍ਹਾ ਪਾਇਆ ਜਾਊਗਾ, ਹੁਣ ਜਿਹਦੇ ਵਿੱਚ ਥੋੜ੍ਹਾ ਪਾਇਆ ਗਿਆ ਤੇ ਜਿਹੜਾ ਖੱਟਿਆ, ਜਿਹੜਾ ਪਹਿਲਾ ਹੈਗਾ ਉਹਨੇ ਖੱਟਿਆ ਹੈ। ਇਸੇ ਤਰ੍ਹਾਂ ਜਿਹੜਾ ਆਪਣਾ ਮੂਲ ਹੈ ਉਹਦਾ ਗਿਆਨ ਜ਼ਿਆਦਾ ਹੈ, ਤੇ ਜੇ ਮਨ ਨੇ ਥੋੜ੍ਹਾ ਬਹੁਤਾ ਗਿਆਨ ਲਿਆ ਹੈ ਤਾਂ ਉਹ ਜਿਹੜਾ ਪਹਿਲੇ ਵਾਲਾ ਜਿਹੜਾ ਆਪਣਾ ਮੂਲ ਹੈ ਉਹਨੇ ਖੱਟਿਆ ਹੈ। ਇਸ ਤਰ੍ਹਾਂ ਜਿਵੇਂ ਸਮੁੰਦਰ ਵਿੱਚ ਕੋਈ ਦਰਿਆ ਪੈ ਗਿਆ, ਇਸੇ ਤਰ੍ਹਾਂ ਜਿਹੜਾ ਮੂਲ ਵਿੱਚ ਜਦੋਂ ਮਨ ਸਮਾ ਗਿਆ ਤੇ ਉਹਨੇ ਜਿਹੜਾ ਹੈਗਾ ਉਹ ਗਿਆਨ ਵਿੱਚ ਉਹਦਾ ਹੋਰ ਵਾਧਾ ਹੋ ਗਿਆ, ਕਿਉਂਕਿ ਪਹਿਲਾਂ ਉਹਦਾ ਧਿਆਨ ਬਾਹਰ ਮੁਖੀ ਸੀ। ਬਾਹਰ ਮੁਖੀ ਹੋਣ ਕਰਕੇ ਅੰਦਰ ਹਨੇਰਾ ਸੀ, ਕਿਉਂਕਿ ਬਾਹਰ ਮੁਖੀ ਧਿਆਨ ਜਿਹੜਾ ਅਗਿਆਨਤਾ ਹੀ ਪੈਦਾ ਕਰਦਾ। ਅਗਿਆਨਤਾ ਛੱਡਤੀ ਤਾਂ ਅੰਦਰ ਫੁੱਲ ਰੌਸ਼ਨੀ ਹੋ ਗਈ, ਪੂਰਾ ਪ੍ਰਕਾਸ਼ ਹੋ ਗਿਆ। ਤੇ ਇਸ ਤਰ੍ਹਾਂ ਉਹ ਜਿਹੜਾ ਮਨ ਹੈਗਾ ਆਪਣੇ ਚਿੱਤ ਵਿੱਚ ਸਮਾ ਗਿਆ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਜੋਤ ਵਿੱਚ ਜੋਤ। ਹੁਣ ਅੰਦਰ ਵੀ ਸੱਚ ਦਾ ਗਿਆਨ ਹੈਗਾ, ਜਿਹੜੀ ਕਮੀ ਸੀ ਇਹਨੇ ਬਾਹਰੋਂ ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨ ਕੇ ਉਹ 'ਤੇ ਚੱਲ ਕੇ ਆਪਣਾ ਜਿਹੜਾ ਮਨ ਉਹ ਸ਼ੁੱਧ ਕਰ ਲਿਆ। ਜਿਹੜਾ ਅੰਦਰਲਾ ਮਨ ਉਹ ਪਹਿਲਾਂ ਹੀ ਸ਼ੁੱਧ ਸੀ। ਇਸ ਤਰ੍ਹਾਂ ਦੋਨੇ ਮਿਲ ਕੇ ਜੋਤੀ ਵਿੱਚ ਜੋਤ ਸਮਾ ਗਈ। ਭਾਵ ਇਹਨੂੰ ਪੂਰਨ ਗਿਆਨ ਹੋ ਗਿਆ, ਪੂਰਨ ਬ੍ਰਹਮ ਬਣ ਗਿਆ। ਪਹਿਲਾਂ ਬ੍ਰਹਮ ਤੇ ਬ੍ਰਹਮਾ ਸੀ, ਮਨ ਤੇ ਚਿੱਤ ਸੀਗੇ, ਤੇ ਮਨ ਤੇ ਚਿੱਤ ਜਦੋਂ ਦੋਨੋਂ ਇਕੱਠੇ ਹੋ ਗਏ ਤਾਂ ਇਹ ਪੂਰਨ ਬ੍ਰਹਮ ਬਣ ਗਿਆ। ਮਿਟ ਗਏ ਗਵਨ ਪਾਏ ਬਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਭਾਵ ਜਦੋਂ ਇਹਦੇ ਗਵਨ ਕੀ ਹੈ ਕਿ ਜਿਹੜੀਆਂ ਇਹਨੇ ਸੰਸਾਰ ਵਿੱਚ ਗਲਤ ਧਾਰਨਾਵਾਂ ਹੈਗੀਆਂ ਉਹਨਾਂ ਨੂੰ ਸੱਚ ਮੰਨਿਆ ਹੋਇਆ ਹੈ, ਉਹਨਾਂ ਦੇ ਕਰਕੇ ਇਹਦਾ ਜਿਹੜਾ ਆਵਾਗਮਨ ਹੈਗਾ। ਪਰ ਜਦੋਂ ਇਹ ਉਹ ਧਾਰਨਾਵਾਂ ਜਿਹੜੀਆਂ ਝੂਠ ਦੀਆਂ ਹੈਗੀਆਂ ਇਹਨੂੰ ਸੱਚ ਦਾ ਗਿਆਨ ਮਿਲਦਾ ਹੈ ਤਾਂ ਇਹ ਜਿਹੜਾ ਆਪਣੇ ਮਨ ਨੂੰ ਜਿੱਤ ਲੈਂਦਾ ਹੈ। ਮਨ ਵਿੱਚ ਅਗਿਆਨਤਾ ਹੀ ਹੈ, ਸੰਸਾਰ ਦੀਆਂ ਚੀਜ਼ਾਂ ਦੀਆਂ ਇੱਛਾਵਾਂ ਹੀ ਹਨ। ਪਰ ਜਦੋਂ ਉਹਨਾਂ ਨੂੰ ਇੱਛਾਵਾਂ ਨੂੰ ਖਤਮ ਕਰ ਦਿੰਦਾ ਹੈ ਤਾਂ ਮਨ ਇਹਦੇ ਵੱਸ ਵਿੱਚ ਆ ਜਾਂਦਾ ਹੈ। ਤੇ ਜਿਸ ਨੇ ਇਸ ਤਰ੍ਹਾਂ ਕੀਤਾ ਹੈ, ਨਾਨਕ ਜੀ ਕਹਿੰਦੇ ਹਨ ਕਿ ਮੈਂ ਉਹਦੇ ਕੁਰਬਾਨ ਜਾਂਦਾ ਹਾਂ, ਕਿਉਂਕਿ ਜਿਹੜਾ ਮਨ ਵੱਸ ਕਰਨਾ ਜਿਹੜਾ ਹੈਗਾ ਉਹ ਗਿਆਨ ਨਾਲ ਕੀਤਾ ਜਾ ਸਕਦਾ ਹੈ। ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਫਾਹੇ ਕਾਟੇ ਮਿਟੇ ਗਵਨ, ਫਤਿਹ ਭਈ ਮਨ ਜੀਤ, ਨਾਨਕ ਗੁਰ ਤੇ ਥਿਤ ਪਾਈ, ਫਿਰਨ ਮਿਟੇ ਨਿਤ ਨੀਤ। ਹੁਣ ਫਾਹੇ ਕਾਹਦੇ ਆ? ਗੁਰਬਾਣੀ ਦਾ ਬਚਨ ਹੈ, ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਜਿੰਨੇ ਵੀ ਔਗਣ ਹਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਹੋਰ ਵੀ ਜਿਹੜੇ ਉਤੋਂ ਗਾਹਾਂ ਅੱਗੇ ਤੋਂ ਅੱਗੇ ਵਧਦੇ ਜਾਂਦੇ ਹਨ, ਉਹ ਸਾਰੇ ਗਲ ਦੇ ਵਿੱਚ ਫਾਹੇ ਹਨ। ਪਰ ਫਾਹੇ ਪਾਏ ਕਿਉਂ ਹੈਗੇ? ਫਾਹੇ ਪਏ ਕਿਉਂਕਿ ਮਨ ਨੇ ਜਿਹੜਾ ਨਾ ਆਲੇ ਦੁਆਲੇ ਗਿਆਨ ਲਿਆ, ਉਹਨੂੰ ਸੱਚ ਮੰਨਿਆ ਹੋਇਆ ਹੈ, ਤੇ ਉਹਦੇ ਕਰਕੇ ਮੰਨਦਾ ਕਿ ਮੈਂ ਕੁਛ ਕਰਦਾ ਹਾਂ, ਮੈਂ ਕੁਛ ਕਰਨ ਕਰਕੇ ਇਹਦਾ ਜਿਹੜਾ ਹੈਗਾ ਬਣਿਆ ਹੋਇਆ ਹੈ। ਹੁਣ ਇੱਥੇ ਸਮਝਣਾ ਪਵੇਗਾ ਕਿ ਜਿਹੜਾ ਆਵਾਗਮਨ ਹੈਗਾ ਉਹ ਆਤਮਾ ਨੂੰ ਹੁੰਦਾ ਹੈ। ਜਿਹੜੀ ਆਤਮਾ ਹੈਗਾ ਉਹਨੂੰ ਆਵਾਗਮਨ ਹੈ, ਕਿਉਂਕਿ ਮਰਦੀ ਤਾਂ ਹੈ ਨਹੀਂ ਗੀ, ਪਰ ਉਹ ਅਗਿਆਨਤਾ ਕਰਕੇ ਆਉਂਦੀ ਜਾਂਦੀ ਰਹਿੰਦੀ ਹੈਗੀ ਹੈ। ਪਰ ਜਿਹੜਾ ਹੈਗਾ ਨਾ ਮਰਨ ਕਿਸ ਚੀਜ਼ ਦਾ ਹੈਗਾ? ਹੁਣ ਜਿਹੜਾ ਦਿਖਦਾ ਹੈਗਾ ਸਰੀਰ, ਸਰੀਰ ਜਿਹੜਾ ਕਾਲਵਸ ਹੈਗਾ, ਕਿਉਂਕਿ ਟਾਈਮ ਦੀ ਲਿਮਿਟ ਵਿੱਚ ਹੈਗਾ, ਇਹਨੇ ਹਮੇਸ਼ਾ ਤਾਂ ਰਹਿਣਾ ਨਹੀਂ ਹੈਗਾ। ਇਸ ਕਰਕੇ ਜਿਹੜਾ ਆਪਾਂ ਕਹਿੰਦੇ ਕਾਲਵਸ ਹੈਗਾ, ਹੁਣ ਕਾਲਵਸ ਸਰੀਰ ਹੈਗਾ, ਨਾ ਕਿ ਆਤਮਾ। ਆਤਮਾ ਤਾਂ ਸਿਰਫ ਆਵਾਗਮਨ ਦਾ ਚੱਕਰ ਹੈਗਾ ਆਤਮਾ ਦਾ, ਕਦੀ ਆਉਂਦੀ ਹੈ, ਸਰੀਰ ਧਾਰਨ ਕਰਦੀ ਹੈ, ਫਿਰ ਚਲੀ ਜਾਂਦੀ ਹੈ, ਫਿਰ ਆਉਂਦੀ ਹੈ। ਇਸ ਕਰਕੇ ਇਹਦਾ ਆਵਾਗਮਨ ਹੈ। ਹੁਣ ਜਿਹੜਾ ਆਵਾਗਮਨ ਮਿਟਦਾ ਉਦੋਂ ਹੈ ਜਦੋਂ ਮਨ ਜਿਹੜਾ ਹੈਗਾ ਉਹ ਹੁਕਮ ਨੂੰ ਮੰਨ ਲੈਂਦਾ ਹੈ, ਹੁਕਮ ਦੇ ਵਿੱਚ ਚੱਲਣਾ ਸ਼ੁਰੂ ਕਰ ਦਿੰਦਾ ਹੈ। ਤੇ ਇਸ ਤਰ੍ਹਾਂ ਨਾਲ ਇਹ ਜਿਹੜਾ ਗਿਆਨ ਦੇ ਨਾਲ ਇਹਦੇ ਅੰਦਰ ਜਿਹੜਾ ਹੈਗਾ ਨਾ ਠਹਿਰਾਓ, ਸਹਿਜ ਅਵਸਥਾ, ਜਾਗਰਤ ਅਵਸਥਾ ਪੈਦਾ ਹੋ ਜਾਂਦੀ ਆ। ਤਾਂ ਫਿਰ ਇਹਦੇ ਜਿਹੜੇ ਫਿਰਨ ਹੈਗੇ ਆ, ਨਿੱਤ ਨੀਤ ਕਿਉਂ ਕਦੀ ਆਉਂਦਾ ਕਦੀ ਜਾਂਦਾ ਹੈ, ਉਹ ਮਿਟ ਜਾਂਦੇ ਹੈ। ਤਾਂ ਇਹ ਜਿਹੜਾ ਹੈਗਾ ਫਿਰ ਸੱਚ ਸਰੂਪ ਬਣ ਜਾਂਦਾ ਹੈ। ਇਸ ਕਰਕੇ ਇੱਥੇ ਇਹੀ ਕਿਹਾ ਗਿਆ ਹੈ ਕਿ ਮਿਟ ਗਏ ਗਵਨ ਪਾਏ ਵਿਸਰਾਮ, ਭਾਵ ਜਦੋਂ ਮਨ ਦੀਆਂ ਇੱਛਾਵਾਂ ਖਤਮ ਹੋ ਗਈਆਂ ਤਾਂ ਇਹਨੂੰ ਵਿਸਰਾਮ ਹੋ ਗਿਆ, ਭਾਵ ਸਹਿਜ ਅਵਸਥਾ ਵਿੱਚ ਆ ਗਿਆ। ਕਿਉਂਕਿ ਸਹਿਜ ਅਵਸਥਾ ਜਿਹੜਾ ਪਹਿਲਾਂ ਮਨ ਸੋਇਆ ਮਾਇਆ ਬਸਮਾਦ, ਹੁਣ ਮਨ ਜਿਹੜਾ ਹੈਗਾ ਮਾਇਆ ਦੇ ਸਵਾਦਾਂ ਕਰਕੇ ਹੀ ਸੋਇਆ ਪਿਆ ਸੀ, ਪਰ ਜਦੋਂ ਇਹਨੂੰ ਸਮਝ ਆ ਗਈ, ਇਹਨੂੰ ਗਿਆਨ ਲੈ ਕੇ ਸਮਝ ਆ ਗਈ, ਤਾਂ ਫਿਰ ਇਹਦੇ ਗਵਨ ਮਿਟ ਗਏ। ਪਰ ਜਿਹਨੇ ਆਪਣਾ ਮਨ ਵਸ ਕੀਤਾ ਹੈ, ਨਾਨਕ ਜੀ ਕਹਿੰਦੇ ਹਨ ਕਿ ਅਸੀਂ ਉਸਦੇ ਸਦਾ ਹੀ ਕੁਰਬਾਨ ਜਾਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।